ਦੋਸਤੋ, ਇਹ ਜਿਹੜੀ ਵੀਡੀਓ ਆ ਮਾਤਾ ਮੁਖਤਿਆਰ ਕੌਰ ਵਾਲੀ, ਪਹਿਲਾਂ ਇੱਥੋਂ ਥੋੜ੍ਹੀ ਜਿਹੀ ਸੁਣ ਲੈਣੀ ਆ। ਸੁਣਨ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਬੇਨਤੀ ਕੀਤੀ ਆ, ਉਸ ਤੇ ਤੁਸੀਂ ਧਿਆਨ ਰੱਖਣਾ ਹੈ ਕਿ ਮਾਤਾ ਦੀ ਡੈਥ ਹੋ ਗਈ ਆ ਤੇ ਆਪਾਂ ਹੁਣ ਇਸ ਨੰਬਰ ਤੇ ਮਾਇਆ ਨਹੀਂ ਪਾਉਣੀ ਗੀ। ਇਹ ਕਰਕੇ ਬੇਨਤੀ ਹੈ ਭਾਈ ਵੀ ਦੁਬਾਰਾ ਕਿਸੇ ਦਾ ਦੁੱਖ ਦਰਦ ਲੈ ਕੇ ਤੁਹਾਡੇ ਕੋਲੇ ਆਵਾਂਗੇ, ਉਸ ਸਮੇਂ ਤੁਸੀਂ ਸਹਾਇਤਾ ਕਰਿਓ ਜਿਵੇਂ ਪਹਿਲਾਂ ਕਰਦੇ ਹੋ। ਤੇ ਦੁਬਾਰਾ ਤੋਂ ਮੈਂ ਫੇਰ ਦੱਸ ਦੇਵਾਂ ਕਿ ਪਹਿਲਾਂ ਉਹ ਵੀਡੀਓ ਜਿਹੜੀ ਅਸੀਂ ਪਾਈ ਹੋਈ ਸੀ, ਉਹ ਥੋੜ੍ਹੀ ਜਿਹੀ ਵੀਡੀਓ ਦੇਖ ਲਿਆ ਜੋ, ਕਿਉਂਕਿ ਪਹਿਲਾਂ ਉਹ ਵੀਡੀਓ ਚੱਲੂਗੀ। ਤੇ ਉਸ ਤੋਂ ਬਾਅਦ ਜਿਹੜੀ ਮੈਂ ਬੇਨਤੀ ਕੀਤੀ ਆ ਕਿ ਵੀ ਹੁਣ ਤੁਸੀਂ ਮਾਇਆ ਜਿਹੜੀ ਆ ਮਾਤਾ ਮੁਖਤਿਆਰ ਕੌਰ ਦੇ ਅਕਾਊਂਟ ਵਿੱਚ ਨਹੀਂ ਪਾਉਣੀ ਗੀ। ਤੁਹਾਨੂੰ ਮੈਂ ਬੇਨਤੀ ਕਰ ਦਿੱਤੀ, ਨੰਬਰ ਵੀ ਦੱਸ ਦਿੱਤਾ, ਅਠੱਤਰ ਤਿੰਨ ਸੱਤਰ ਚੌਦਾਂ ਨੌ ਸੌ ਅਠੱਤੀ, ਅਠੱਤਰ ਤਿੰਨ ਸੱਤਰ ਚੌਦਾਂ ਨੌ ਸੌ ਅਠੱਤੀ ਨੰਬਰ ਤੇ ਤੁਸੀਂ ਹੁਣ ਮਾਇਆ ਨਹੀਂ ਪਾਉਣੀ ਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਾਇਆ ਭੇਜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ, ਇਲਾਕਾ ਨਿਵਾਸੀ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹ ਅਪੀਲ ਕਰਦੇ ਆ ਕਿ ਪਹਿਲਾਂ ਵੀ ਅਸੀਂ ਕਈ ਵਾਰ ਅਪੀਲ ਕੀਤੀ ਹੈ ਤੇ ਜਿਸ ਅਪੀਲ ਨੂੰ ਸੁਣ ਕੇ ਤੁਸੀਂ ਸਾਰੇ ਜਣੇ ਮਦਦ ਕਰਦੇ ਹੋ। ਅੱਜ ਇੱਕ ਹੋਰ ਪਰਿਵਾਰ ਦਾ ਦੁੱਖ ਲੈ ਕੇ ਸਾਰਿਆਂ ਦੇ ਕੋਲ ਆਏ ਆ, ਦੋਸਤਾਂ ਕੋਲ, ਮਿੱਤਰਾਂ ਕੋਲ, ਔਰ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਦੁਆਰਾ ਆਪਾਂ ਸਾਰੇ ਜਿੰਨਾ ਕੁ ਹੋ ਸਕੇ ਆਪਾਂ ਸਾਰੇ ਦਸਵੰਧ ਕੱਢਦੇ ਹਾਂ। ਇਹ ਕਰਕੇ ਤੁਹਾਨੂੰ ਬੇਨਤੀ ਆ ਕਿ ਇਸ ਪਰਿਵਾਰ ਦੇ ਵਿੱਚ ਨਾ ਵੱਡੀ ਉਮਰ ਦੀ ਮਾਤਾ ਹੈ, ਮਾਤਾ ਮੁਖਤਿਆਰ ਕੌਰ। ਉਹਨੂੰ ਬਹੁਤ ਵੱਡਾ ਰੋਗ ਆਇਆ, ਫਿਰ ਉਹਨੂੰ ਦਾਖਲ ਕਰਵਾਇਆ ਗਿਆ ਵੱਡੇ ਹਸਪਤਾਲ ਦੇ ਵਿੱਚ, ਤੇ ਉੱਥੇ ਹਸਪਤਾਲਾਂ ਦਾ ਆਪ ਸਾਰੀਆਂ ਸੰਗਤਾਂ ਨੂੰ ਪਤਾ ਵੀ ਖਰਚਾ ਕਿੰਨਾ ਆਉਂਦਾ ਹੈ। ਇਹ ਕਰਕੇ ਪਰਿਵਾਰ ਦੀ ਆਪਾਂ ਸਹਾਇਤਾ ਕਰਨੀ ਹੈ ਸਾਰਿਆਂ ਜਣਿਆਂ ਨੇ ਰਲ ਮਿਲ ਕੇ। ਸਾਡੇ ਪਿੰਡ ਕੋਹਾਲੇ ਤੋਂ, ਪਿੰਡ ਕੋਹਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਜਿੰਨੇ ਵੀ ਬੱਚੇ ਇੱਥੋਂ ਗਏ ਆ ਵਿਦੇਸ਼ਾਂ ਦੇ ਵਿੱਚ, ਤੇ ਉਹਨਾਂ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਅਸੀਂ ਨੰਬਰ ਦੇਵਾਂਗੇ ਨਾਲ, ਤੇ ਇਹ ਨੰਬਰ ਤੇ ਗੂਗਲ ਪੇ ਚੱਲਦਾ, ਤੇ ਆਪ ਸਾਰਿਆਂ ਬੱਚਿਆਂ ਨੂੰ, ਵਿਦੇਸ਼ਾਂ ਵਾਲਿਆਂ ਨੂੰ ਵੀ ਬੇਨਤੀ ਆ, ਪਿੰਡ ਦੀਆਂ ਸੰਗਤਾਂ ਨੂੰ ਵੀ ਬੇਨਤੀ ਆ ਤੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਇਸ ਪਰਿਵਾਰ ਦੀ ਜਿਹੜੀ ਆ ਸਹਾਇਤਾ ਆਪਾਂ ਜ਼ਰੂਰ ਕਰੀਏ, ਕਿਉਂਕਿ ਆਪਣਾ ਘਰ ਦਾ ਗੁਜ਼ਾਰਾ ਤੇ ਕਰ ਸਕਦੇ ਆ ਸਹੀ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦੇ ਆ ਮਿਹਨਤ ਮਜ਼ਦੂਰੀ ਕਰਕੇ। ਕੰਮ ਹੀ ਇਹ ਹੈ ਕਿ ਮਿਹਨਤ ਕਰਦੇ, ਮਜ਼ਦੂਰੀ ਕਰਦੇ ਆ, ਹੋਰ ਕੋਈ ਵੱਡਾ ਕੰਮ ਹੈ, ਕੋਈ ਨੌਕਰੀ ਨਹੀਂ ਹੈ। ਤੇ ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਕਰਦਾ ਪਰਿਵਾਰ ਇਹ ਕਿ ਵੀ ਤੁਸੀਂ ਸਾਰੇ ਜਣੇ ਰਲ ਮਿਲ ਕੇ ਸਹਾਇਤਾ ਕਰੋ ਤੇ ਇਹਨਾਂ ਦੇ ਸਤਿਕਾਰਯੋਗ ਮਾਤਾ ਜੀ ਜਿਹੜੇ ਆ ਉਹ ਤੰਦਰੁਸਤ ਹੋ ਜਾਣ, ਕਿਉਂਕਿ ਮਾਤਾ ਜੀ ਹਸਪੀਟਲ ਦੇ ਵਿੱਚ ਹਨ ਤੇ ਅਸੀਂ ਉਹਨਾਂ ਦੇ ਘਰ ਦੇ ਵਿੱਚ ਬੈਠ ਕੇ ਕਈ ਵਾਰ ਆਪਾਂ ਕਹਿ ਦਿੰਦੇ ਆ ਕਿ ਵੀਡੀਓ ਜਿਹੜੀ ਆ ਉਹ ਜਿਹੜਾ ਮਰੀਜ਼ ਆ ਉਹ ਨਾਲ ਦਿਖਾਇਆ ਨਹੀਂ ਜਾ ਰਿਹਾ। ਇਹ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਮਰੀਜ਼ ਜਿਹੜਾ ਉਹ ਹਸਪੀਟਲ ਦੇ ਵਿੱਚ ਦਾਖਲ ਹੈ ਮਾਤਾ ਜੀ, ਤੇ ਉਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਆ ਵੀ ਅਸੀਂ ਆਪ ਘਰ ਦੇ ਵਿੱਚ ਬੈਠ ਕਰਕੇ ਵੀਡੀਓ ਤਿਆਰ ਕਰ ਰਹੇ ਹਾਂ ਤੇ ਸਾਰੇ ਜਣੇ ਸਹਾਇਤਾ ਕਰੋ ਤਾਂ ਕਿ ਵੀਡੀਓ ਆਪਾਂ ਜ਼ਿਆਦਾ ਗੱਲਬਾਤ ਨਾ ਕਰਦੇ, ਲੰਬੀ ਨਹੀਂ ਕਰਦੇ। ਇਹ ਕਰਕੇ ਬੇਨਤੀ ਆ ਵੀ ਪਹਿਲਾਂ ਤਾਂ ਵਿਦੇਸ਼ਾਂ ਵਾਲੇ ਬੱਚਿਆਂ ਨੂੰ ਬੇਨਤੀ ਆ, ਇੱਥੇ ਮੈਂ ਪਿੰਡ ਕੋਹਾਲੇ ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਣਾ, ਜਿਹੜੇ ਬੱਚੇ ਵਿਦੇਸ਼ਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਨਗਰ ਦੀਆਂ ਸੰਗਤਾਂ ਵੀ ਸਹਾਇਤਾ ਕਰੋ, ਵਿਦੇਸ਼ ਵਾਲੀਆਂ ਸੰਗਤਾਂ ਵੀ ਸਹਾਇਤਾ ਕਰੋ ਔਰ ਇਲਾਕੇ ਦੀਆਂ ਸੰਗਤਾਂ ਵੀ ਜਿਹੜੀਆਂ ਇਸ ਪਰਿਵਾਰ ਦੀ ਸਹਾਇਤਾ ਕਰੋ। ਮੈਂ ਤੁਹਾਨੂੰ ਨੰਬਰ ਵੀ ਬੋਲ ਦਿੰਦਾ, ਇਸ ਨੰਬਰ ਤੇ ਤੁਸੀਂ ਸਾਰਿਆਂ ਨੇ ਇਹਨਾਂ ਨੂੰ ਸਹਿਯੋਗ ਦੇਣਾ, ਅਠੱਤਰ ਤਿੰਨ ਸੱਤਰ ਚੌਦਾਂ ਨੌ ਸੌ ਅਠੱਤੀ। ਸੋ ਨੰਬਰ ਫੇਰ ਮੈਂ ਦੁਬਾਰਾ ਦੱਸ ਦੇਵਾਂ ਤਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਮਿੱਤਰੋ, ਮੈਂ ਅੱਜ ਤੁਹਾਡੇ ਅੱਗੇ ਇੱਕ ਬੇਨਤੀ ਕਰਨ ਲੱਗਾ ਕਿ ਥੋੜ੍ਹੇ ਕੁ ਦਿਨ ਪਹਿਲਾਂ ਅਸੀਂ ਮਾਤਾ ਮੁਖਤਿਆਰ ਕੌਰ ਦੀ ਸਹਾਇਤਾ ਵਾਸਤੇ ਦੇਸ਼ ਵਿਦੇਸ਼ ਇਲਾਕੇ ਦੇ ਨਗਰ ਦੇ ਸੱਜਣਾ ਵੀਰਾਂ ਦੋਸਤਾਂ ਨੂੰ ਬੇਨਤੀ ਕੀਤੀ ਸੀ ਭਾਈ ਕਿ ਮਾਤਾ ਮੁਖਤਿਆਰ ਕੌਰ ਦੀ ਆਪਾਂ ਮਦਦ ਕਰੀਏ। ਬਹੁਤ ਬਿਮਾਰ ਸੀ, ਉਹ ਅਕਾਲ ਚਲਾਣਾ ਕਰ ਗਿਆ ਹੁਣ ਵਾਹਿਗੁਰੂ ਦੇ ਹੁਕਮ ਦੇ ਵਿੱਚ। ਸੋ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਜਿਨ੍ਹਾਂ ਨੇ ਮਾਤਾ ਦੇ ਪਰਿਵਾਰ ਦੀ ਸਹਾਇਤਾ ਕੀਤੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤਹਿ ਦਿਲ ਤੋਂ ਸ਼ੁਕਰੀਆ। ਤੇ ਤੁਹਾਡਾ ਵਾਰ-ਵਾਰ ਸ਼ੁਕਰੀਆ ਇਸ ਕਰਕੇ ਆ ਕਿ ਪਹਿਲਾਂ ਵੀ ਅਸੀਂ ਜਦੋਂ ਕੋਈ ਮਸਲਾ ਲੈ ਕੇ ਆਪਣੇ ਦੋਸਤਾਂ ਮਿੱਤਰਾਂ ਦੀ ਕਚਹਿਰੀ ਵਿੱਚ ਆਏ ਹਾਂ ਤੇ ਉਹਨਾਂ ਨੇ ਸਾਡਾ ਜੋ ਵੀ ਦੁੱਖ ਸੀ ਉਸ ਨੂੰ ਸੁਣ ਕੇ ਦੁਖੀ ਪਰਿਵਾਰਾਂ ਦੀ ਬਹੁਤ ਸਹਾਇਤਾ ਕੀਤੀ ਹੈ, ਤੇ ਇਸ ਲਈ ਸਾਰੇ ਹੀ ਦੋਸਤਾਂ ਮਿੱਤਰਾਂ ਦਾ ਧੰਨਵਾਦ। ਤੇ ਹੁਣ ਮੈਂ ਆਪ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਮਾਤਾ ਮੁਖਤਿਆਰ ਕੌਰ ਉਹ ਅਕਾਲ ਚਲਾਣਾ ਕਰ ਗਏ ਹਨ, ਤੇ ਜਿਹੜਾ ਅਸੀਂ ਤੁਹਾਨੂੰ ਨੰਬਰ ਦਿੱਤਾ ਸੀਗਾ ਉਹ ਨੰਬਰ ਮੈਂ ਤੁਹਾਡੇ ਨਾਲ ਫਿਰ ਦੁਬਾਰਾ ਬੇਨਤੀ ਕਰ ਦੇਵਾਂ, ਅਠੱਤਰ ਤਿੰਨ ਸੱਤਰ ਚੌਦਾਂ ਨੌ ਸੌ ਅਠੱਤੀ, ਅਠੱਤਰ ਤਿੰਨ ਸੱਤਰ ਚੌਦਾਂ ਨੌ ਸੌ ਅਠੱਤੀ ਨੰਬਰ 'ਤੇ ਮੈਂ ਬੇਨਤੀ ਕੀਤੀ ਸੀ ਵੀ ਇਸ ਨੰਬਰ 'ਤੇ ਗੂਗਲ ਪੇ ਚੱਲਦਾ ਤੇ ਇਹਦੇ 'ਤੇ ਜਿਹੜਾ ਸਹਿਯੋਗ ਆ ਤੁਸੀਂ ਸਾਰਿਆਂ ਨੇ ਦੇਣਾ। ਹੁਣ ਬੇਨਤੀ ਆ ਵੀ ਆਪ ਜੀਆਂ ਨੇ ਇਹ ਸਹਿਯੋਗ ਜਿਹੜਾ ਹੈ ਉਹ ਜਿਹੜਾ ਦਿੱਤਾ ਉਹਦੇ ਵਾਸਤੇ ਧੰਨਵਾਦ। ਤੇ ਮਾਤਾ ਦੀ ਹੁਣ ਡੈਥ ਹੋ ਗਈ ਮੁਖਤਿਆਰ ਕੌਰ ਦੀ, ਤੇ ਹੁਣ ਤੁਸੀਂ ਕਿਰਪਾ ਕਰਕੇ ਇਸ ਨੰਬਰ 'ਤੇ ਪੈਸੇ ਜਾਂ ਕੋਈ ਜਿਹੜਾ ਵੀ ਸਹਿਯੋਗ ਦੇ ਰਹੇ ਹੋ ਤੇ ਉਹ ਤੁਸੀਂ ਪੈਸੇ ਮਾਇਆ ਨਹੀਂ ਪਾਉਣੀ। ਅਸੀਂ ਪਰਿਵਾਰ ਨਾਲ ਵੀ ਗੱਲ ਕੀਤੀ ਸੀ ਤੇ ਪਰਿਵਾਰ ਕਹਿੰਦਾ ਕਿ ਅਸੀਂ ਆਪਣਾ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਹਾਂ, ਸਾਡਾ ਗੁਜ਼ਾਰਾ ਠੀਕ ਹੋ ਰਿਹਾ ਹੈ, ਤੇ ਮਾਤਾ ਦੇ ਵਾਸਤੇ ਜ਼ਰੂਰਤ ਸੀ ਤੇ ਮਾਤਾ ਅਕਾਲ ਚਲਾਣਾ ਕਰ ਗਈ ਹੈ। ਤੇ ਹੁਣ ਉਹ ਪਰਿਵਾਰ ਕਹਿੰਦਾ ਵੀ ਆਪਾਂ ਇਸ ਜੋ ਜਿਹੜੇ ਵੀ ਦੋਸਤਾਂ ਮਿੱਤਰਾਂ ਨੇ ਸਹਾਇਤਾ ਕੀਤੀ ਉਹਨਾਂ ਨੂੰ ਕਹੀਏ ਕਿ ਧੰਨਵਾਦ ਦੇ ਨਾਲ ਨਾਲ ਹੁਣ ਤੁਸੀਂ ਜਿਹੜੀ ਹੈ ਇਸ ਨੰਬਰ ਤੇ ਮਾਇਆ ਨਹੀਂ ਪਾਉਣੀ। ਦੁਬਾਰਾ ਮੈਂ ਫੇਰ ਤੁਹਾਡੀ ਨਸ਼ਰ ਨੰਬਰ ਜਿਹੜਾ ਉਹ ਕਰ ਦਿੰਦਾ ਵਾਂ, ਅਠੱਤਰ ਤਿੰਨ ਸੱਤਰ ਚੌਦਾਂ ਨੌ ਸੌ ਅਠੱਤੀ ਤੇ ਹੁਣ ਤੁਸੀਂ ਤੁਹਾਡਾ ਸਹਿਯੋਗ ਦੇ ਨਾਲ ਨਾਲ ਹੁਣ ਤੁਸੀਂ ਇਹ ਮਾਇਆ ਜਿਹੜੀ ਆ ਇਸ ਨੰਬਰ ਤੇ ਨਾ ਪਾਇਆ ਜੋ। ਇਹ ਵੀਡੀਓ ਅਸੀਂ ਪਰਿਵਾਰ ਦੀ ਸਹਿਮਤੀ ਦੇ ਨਾਲ ਡਿਲੀਟ ਕਰ ਰਹੇ ਹਾਂ। ਤੇ ਦੋਸਤੋ, ਦੁਬਾਰਾ ਫਿਰ ਕਿਸੇ ਦੁਖੀ ਦਰਦੀ ਦਾ ਦੁੱਖ ਲੈ ਕੇ ਤੁਹਾਡੇ ਕਚਹਿਰੀ ਵਿੱਚ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਪ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਨਵਾਂ ਮਸਲਾ ਲੈ ਕੇ ਫਿਰ ਤੁਹਾਡੇ ਕੋਲ ਆਵਾਂਗੇ ਤੇ ਉਸ ਮਸਲੇ ਤੇ ਤੁਸੀਂ ਸਾਰੇ ਫਿਰ ਸਹਾਇਤਾ ਕਰਿਆ ਜੋ, ਜਿਵੇਂ ਅੱਗੇ ਸਹਿਯੋਗ ਦਿੰਦੇ ਹੋ ਇਸੇ ਤਰ੍ਹਾਂ ਦਿਆ ਜੋ। ਪਰ ਹੁਣ ਮਾਤਾ ਮੁਖਤਿਆਰ ਕੌਰ ਜਿਹੜੀ ਉਹ ਅਕਾਲ ਚਲਾਣਾ ਕਰ ਗਈ ਹੈ, ਉਹਦੇ ਲਈ ਜਿਹੜਾ ਸਹਿਯੋਗ ਤੁਸੀਂ ਦਿੱਤਾ ਬਹੁਤ ਧੰਨਵਾਦ। ਤੇ ਹੁਣ ਤੁਸੀਂ ਇਸ ਨੰਬਰ ਤੇ ਮਾਇਆ ਜਿਹੜੀ ਆ ਉਹ ਨਹੀਂ ਪਾਉਣੀ ਜੀ, ਪਰਿਵਾਰ ਨੇ ਵੀ ਕਿਹਾ ਹੈ। ਸੋ ਕਿਰਪਾ ਕਰਕੇ ਆਪ ਜੀ ਨੇ ਮੇਰੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ ਹੈ ਜੀ। ਭੁੱਲ ਚੁੱਕ ਦੀ ਮੁਆਫੀ ਦੇਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।